ਐ ਜੋਨੀ ਓਏ, ਤੈਨੂੰ ਮੈਂ ਸਰਫ ਵਾਲੀ ਗੱਲ ਸੁਣਾਉਣਾ।
ਹਾਂ।
ਇਹ ਲਾਲਚ ਪੈ ਜਾਂਦਾ ਯਾਰ, ਕਹਿੰਦੇ ਨੇ ਉਹਦੇ ਬੁਰੀ ਬਲਾ ਹੁੰਦੀ ਆ। ਭਾਈ ਇੱਥੇ ਜੇ ਕੰਮ ਕਰ ਰਹੇ ਸੀ ਚੌਂਕ 'ਚ, ਨਾਨਕੇ ਵਾਲੇ ਚੌਂਕ 'ਚ, ਸਣੀ ਇੱਕ ਮੁੰਡਾ ਆਹ ਸੰਗਰੂਰ ਰਹਿੰਦਾ, ਉਹ ਇੱਥੇ ਹੀ ਨਾਨਕੇ ਵਾਲੇ ਚੌਂਕ ਜੇ 'ਚ ਰਹਿੰਦਾ ਗਾ, ਮਿਸਤਰੀ ਹੈਗਾ।
ਅੱਛਾ। ਮਿਸਤਰੀ ਹੈ ਇਹਦਾ।
ਹਾਂ, ਸਾਡੇ ਨਾਲ ਲੱਗਿਆ ਸੀ ਰਾਜੂ ਠੇਕੇਦਾਰ ਨਾਲ ਇਹ ਕੰਮ ਕਰਦੇ ਸੀਗੇ, ਕਈ ਸਾਲ ਹੋ ਗਏ। ਉਹ ਰਾਜੂ ਨੇ ਕਿਤੇ ਉਹਦਾ ਹਿਸਾਬ ਜਿਹਾ ਕਰਿਆ ਤੀ ਸਣੀ ਦਾ।
ਅੱਛਾ।
ਹਾਂ, ਮੈਂ ਭਾਈ ਮੈਂ ਸਣੀ ਨੂੰ, ਮੈਨੂੰ ਕਹਿੰਦਾ ਸਰਫ ਵਾਲਾ ਆ ਗਿਆ ਹੈ ਗੱਡੀ ਲੈ ਕੇ। ਗੱਡੀ ਲੈ ਕੇ ਆਇਆ ਹੋਇਆ ਭਾਈ ਸਰਫ, ਮੈਂ ਨਹੀਂ ਹੈਗਾ ਸੀਗਾ, ਮਤਲਬ ਐਵੇਂ ਕਹਿੰਦਾ ਸਣੀ ਸੀਗਾ ਭਾਈ, ਆਇਆ ਹੋਇਆ ਗੱਡੀ ਲੈ ਕੇ। ਉਹਨੂੰ ਸਣੀ ਨੂੰ ਕਹਿੰਦਾ ਵੀ ਗੱਲ ਸੁਣ ਲੈ ਬਾਈ ਓਏ, ਕਹਿੰਦਾ ਗੱਟਾ ਇੱਕ ਰਹਿ ਗਿਆ, ਲੈਣਾ ਤਾਂ ਲੈ ਲਓ, ਕਹਿੰਦਾ ਫਰੀ ਮੰਗੋ ਦਊਂ।
ਅੱਛਾ।
ਹਾਂ, ਕਹਿੰਦਾ ਵੀ ਹੈਗਾ ਕੰਪਨੀ ਦਾ, ਕਹਿੰਦਾ ਇਹ ਤਾਂ ਕੰਪਨੀ ਦਾ ਚੋਰੀਆਂ ਵੇਚਦੇ ਆ। ਸਣੀ ਨੇ ਆਖਿਆ ਵੀ ਭਾਈ ਹਾਂ, ਉਹ ਸਣੀ ਨੇ ਆਖਿਆ ਵੀ ਭਾਈ ਯਾਰ ਆਪਾਂ ਨੂੰ ਯਾਰ ਕਮਾਲ ਹੋ ਗਈ ਵੀ 50 ਕਿੱਲੋ ਦਾ ਗੱਟਾ ਆਪਾਂ ਨੂੰ ਤਾਂ 200-300 'ਚ 400 'ਚ ਮਿਲ ਰਿਹਾ।
ਇਹ ਕਹਿੰਦੇ ਹੀ ਹੁੰਦੇ ਨੇ ਸਾਰੇ, ਹਨਾ? ਹੂੰ।
ਉਹ ਸਣੀ ਨੇ ਉੱਪਰ ਦੇਖਿਆ ਜਦੋਂ ਉਹਤੇ ਲਿਖਿਆ ਹੋਇਆ ਟੈਡ ਟੂਡ ਜਿਹਾ ਲੱਲਾ ਭੱਬਾ, ਖਬਰਾਂ ਹੁਣ ਥੈਲੇ ਤੇ ਹੁਣ ਲਿਖਤਾ ਯਾਰ ਕੰਪਨੀ ਦਾ ਵਿੱਚ ਕੀ ਖਬਰਾਂ ਵਿੱਚ।
ਹੂੰ। ਹੂੰ।
ਬਈ ਮੈਨੂੰ ਸਣੀ ਨੇ ਫੋਨ ਮਾਰਤਾ, ਕਹਿੰਦਾ ਸੀਰੇ ਓਏ, ਮੈਂ ਹਾਂ ਖੁਸ਼ ਹੈ ਪੂਰਾ। ਮੈਂ ਕੀ ਹੋ ਗਿਆ? ਕਹਿੰਦਾ ਤੇਰੇ ਭਾਈ ਨੂੰ ਕਹਿੰਦਾ ਅੱਜ ਲੈ ਤੈਨੂੰ 10 ਕਿੱਲੋ ਤੈਨੂੰ ਅੱਜ ਕਹਿੰਦਾ ਇੰਨੇ ਦਾ, ਕਹਿੰਦਾ 300 ਹੀ ਦੇ ਦੀ ਚਾਹੇ ਤਾਂ। ਮੈਂ ਆਖਿਆ ਮੈਂ 300?
ਹੂੰ।
ਹਾਂ, ਕਹਿੰਦਾ 300 ਹੀ ਦੇ ਦੀ, ਕਹਿੰਦਾ 10 ਕਿੱਲੋ ਦਾ। ਕਹਿੰਦਾ ਵੀ ਮੈਂ 2300 ਦਾ ਲੈ ਲਿਆ ਸਾਰਾ ਗੱਟਾ ਸਰਫ, 2300 ਦਾ ਲੈ ਲਿਆ ਉਹਨੇ ਵਿਚਾਰੇ ਨੇ, ਸਾਰਾ ਹੀ ਗੱਟਾ ਲੈ ਲਿਆ ਉਹਨੇ।
ਸਰਫ। ਸਰਫ।
ਭਾਈ ਖੁਸ਼ ਹੋਇਆ ਨਾ ਫਿਰੇ ਕਿਧਰੇ ਇੱਕ ਸਰਬਣ ਲੱਗਿਆ ਗੱਗੜਪੁਰ ਦਾ, ਕਿਧਰੇ ਉਹਨੂੰ ਠੋਕਿਆ ਭਾਈ, ਉਹਨੇ ਵੀ ਸਾਈਕਲ ਤੇ ਧਰ ਲਿਆ ਆਪੋ ਆਪਦੇ ਯਾਰ, ਆਪਦੇ ਆਪੇ ਸਾਰੇ ਨੇ ਸਾਈਕਲ ਤੇ ਧਰ ਲਿਆ ਵੀ ਚੱਲ ਯਾਰ ਇਹਦਾ ਭੈਣ ਦਾ ਨਜ਼ਾਰੇ ਲਵਾਂਗੇ 3-4 ਮਹੀਨੇ।
10 ਕਿਲੋ। 10 10 ਕਿਲੋ ਵੰਡ ਲਿਆ। ਹੂੰ। ਹੂੰ।
ਉਹ ਸਣੀ ਕਿਤੇ ਵਗ ਗਿਆ ਕਿਤੇ ਤਾਂ ਘਰੇ ਰੋਟੀ ਰਾਟੀ ਖਾਣਾ। ਉਹਨੇ ਇੱਕ ਸੋਚਿਆ ਵੀ ਆਪਦੀ ਮਾਂ ਨੂੰ ਫੜਾਇਆ ਆਉਣਾ ਵੀ ਮਾੜਾ ਜਿਹਾ ਲਵੇ ਖੁਸ਼ ਹੋ ਜਾਣਗੇ ਘਰੇ ਵੀ ਸਾਡਾ ਸਣੀ ਤਾਂ ਵਧੀਆ ਅੱਜ ਤਰੱਕੀ ਦਾ ਕੰਮ ਕਰਕੇ ਆਇਆ।
ਹੂੰ।
ਉਹਦੀ ਮੰਮੀ ਨੇ ਇਹਦੇ ਰੋਟੀ ਖਾਂਦੇ ਖਾਂਦੇ ਉਹਦੇ ਕਦੇ ਦਿਮਾਗ 'ਚ ਆ ਗਈ ਵੀ ਕਿਉਂ ਨਾ ਆਪਾਂ ਇਹ ਦੇਖ ਹੀ ਲਈਏ ਮਾੜਾ ਜਿਹਾ ਵਰਤ ਕੇ। ਉਹਦੀ ਮਾਂ ਨੇ ਮਰਿਆ ਨੇ ਜਦੋਂ ਸੋਚਿਆ ਵੀ ਚੱਲ ਆਪਾਂ ਦੇਖ ਹੀ ਲੈਂਦੇ ਹਾਂ, ਸਣੀ ਤਾਂ ਚੱਲ ਰੋਟੀ ਖਾਂਦੇ ਮਰਿਆ ਮਸ਼ੀਨ 'ਚ ਇੰਨਾ ਸਾਰਾ ਐ। ਉਹਦੀ ਮਾਂ ਕਹਿੰਦੀ ਮੈਂ ਆਖਿਆ ਵੀ ਕੋਈ ਝੱਗਣੀ ਪੱਤੂ ਨਹੀਂ। ਉਹਦੀ ਮਾਂ ਨੇ ਚੱਲ ਭੁਲੇਖਾ ਉਹਨੂੰ ਐ ਹੋ ਗਿਆ ਵੀ ਕਿਤੇ ਘੱਟ ਨਾ ਪੈ ਗਿਆ ਹੋਵੇ, ਭੁਲੇਖਾ ਲੱਗ ਗਿਆ ਹੋਵੇ। ਉਹਦੀ ਮਾਂ ਨੇ ਭਈ ਬੁੱਕਲ ਵਾਲਾ ਐ ਫੇਰ ਮਾਰਿਆ।
ਭਰ ਕੇ ਇੱਕ ਮੁੱਕ ਵਾਰ ਮਾਰਿਆ।
ਹਾਂ, ਉਹਦੇ ਬਾਅਦ ਚਲਾਤੀ 2 ਕੁ ਮਿੰਟ। ਉਹਦੀ ਮਾਂ ਨੇ ਆਖਿਆ ਵੀ ਕੋਈ ਸਾਲਾ ਰੰਗ ਢੰਗ ਤਾਂ ਦੇਖ ਹੀ ਨਹੀਂ ਰਿਹਾ ਯਾਰ ਇਹਦਾ ਚੀਜ਼ ਦਾ।
ਵੀ ਝੱਗ ਝੁੱਗ ਬਣੀ ਰਹੀ।
ਹਾਂ, ਉਹਨੇ ਭਾਈ ਉਦੋਂ ਬਾਅਦ ਚੋਂ ਐ ਬਾਲਟੀ ਪਈ ਤੀ, ਮੈਨੂੰ ਦੱਸੀ ਸਾਰੀ ਗੱਲ, ਮੈਂ ਵੀ ਕਿਉਂ ਘਰੇ ਜਾਂਦਾ ਕਰਦਾ ਰਹਿਣਾ ਉਹਨਾਂ ਦੇ।
ਹੂੰ।
ਬਾਲਟੀ ਪਈ ਉਹਨੇ ਭਾਈ ਉਹਦੀ ਮੰਮੀ ਨੇ ਪਾ ਕੇ ਐ ਘੋਲ ਨਾਲ ਲੜਾ ਲੱਗ ਗਈ ਉਹਦੇ ਪੂਰਾ। ਉਹ ਭਾਈ ਸਣੀ ਨੂੰ ਕਹਿੰਦੀ ਬੇ ਸਣੀ, ਉਹ ਕਹਿੰਦਾ ਹਾਂ ਮੰਮੀ। ਕਹਿੰਦੀ ਇਹਦਾ ਕਹਿੰਦੀ ਨੂਣ ਹੀ ਲੱਗਦਾ ਨਿਰਾ। ਸਣੀ ਦੀ ਤਾਂ ਰੋਟੀ ਆ, ਸਣੀ ਤਾਂ ਬੁਰਕੀ ਫਸ ਗਈ ਭਾਈ ਬੱਚੇ ਦੀ ਭੈਣ ਦਾ ਯਾਰ 2300।
ਵੀ 2300 ਗਿਆ ਭਾਈ।
ਵੀ ਸਰਫ ਦੀ ਥਾਂ ਤੇ ਕੁਛ ਹੋਰ ਆ ਗਿਆ।
ਕਿਧਰੇ ਮੈਨੂੰ ਫੋਨ ਕਰੇ ਵੀ ਬਾਈ ਮੈਨੂੰ ਨਹੀਂ ਪਤਾ, ਵੀ ਮੈਨੂੰ ਤਾਂ ਇੰਨੇ ਰੁਪਈਏ ਦੇਣੇ ਪੈਣਗੇ। ਕਿਧਰੇ ਭਾਈ ਵਿਚਾਰਾ ਸਰਫ ਨੂੰ ਕਹੇ। ਉਹ ਮੈਂ ਆਖਿਆ ਮਾਸੜੀ ਵੀ ਚਾਹੇ ਕੁਛ ਮਰਜ਼ੀ ਹੋ ਜੇ, ਚਾਹੇ ਬੇਕਾਰ ਨਿਕਲਿਆ, ਵੀ ਜਿਹੜੇ ਤੇਰੇ ਨਾਲ ਜ਼ਬਾਨ ਕਰੀ ਤੀ ਉਹ ਤੈਨੂੰ ਪੈਸੇ ਦਵਾਂਗੇ, ਹਨਾ, ਤੈਨੂੰ ਵੀ ਨਹੀਂ ਘਾਟਾ ਪੈਣ ਦਿੰਦੇ। ਉਹ ਮੈਂ ਵੀ ਘਰੇ ਜਦੋਂ ਮੈਂ ਤਾਂ ਚੱਲ ਹੁਣ ਉਹ ਹੱਥ ਨਹੀਂ ਲੈ ਕੇ ਗਿਆ ਤੇ ਮੈਨੂੰ ਸਣੀ ਨੇ ਦੱਸਤਾ। ਮੇਰੇ ਘਰ ਆਈ, ਮੈਂ ਉਹਨੇ ਦੇਖਿਆ, ਉਹਨੇ ਵੀ ਭਾਈ ਐਂ ਵਗਾ ਕੇ ਮਾਰਿਆ।
ਵੀ ਸਰਫ ਲਈ ਆਉਂਦਾ ਸਰਫ ਹੈ।
ਐਡਾ ਵੱਡਾ ਥੈਲਾ ਮਾ ਯਾਰ। ਮੈਂ ਵੀ ਪਾ ਪਾ ਦੇਖਿਆ ਹੱਥ ਚ। ਉਹਦਾ ਕੰਜਰ ਦਾ ਲਿਖਿਆ ਪਿਆ, ਉਹਦੀ ਟੈਟ ਟੂਟ ਉਹਦੇ ਲੱਭ ਪਾ ਯਾਰ। ਉਹਦਾ ਪੈਂਦਾ ਯਾਰ ਲਾ ਕੇ ਠੱਗੀ ਸਾਡੇ ਨਾਲ ਪਾਰ ਗਿਆ ਭਾਈ। ਸਣੀ ਹੁਣ ਵੀ ਆ ਦੇਖ ਲੈ ਤੂੰ, ਉੱਥੇ ਕੰਮ ਕਰ ਰਿਹਾ ਰਾਜੂ ਨਾਲ, ਬਾਹਰੋਂ ਆਇਆ ਹੋਇਆ ਦੁਬਈ ਤੋਂ, ਉਹ ਤੋਂ ਪੁੱਛ ਲਈ ਚਾਹੇ ਬੇਸ਼ੱਕ ਦੀ, ਝੂਠ ਨਹੀਂ ਮਾਰਦੇ ਗੱਲ। ਇਹੋ ਜਿਹੇ ਬਾਈ, ਇਹੋ ਜਿਹੇ ਠੱਗੀਆਂ ਲੱਗੇ ਨੇ ਮੇਰੇ ਨਾਲ ਤਾਂ, ਪਤਾ ਨਹੀਂ ਕੀ ਗੱਲ ਆ, ਕੀ ਨਾ, ਪਤਾ ਨਹੀਂ ਕੀ ਚੱਕਰ ਆ ਯਾਰ। ਮੈਂ ਮਾੜਾ ਨਹੀਂ ਕਰਦੇ ਦੇ ਲੱਗੇ ਦਾ।
ਸਰਫ ਦੀ ਥਾਂ ਤੇ ਨੂਣ ਆ ਗਿਆ ਫਿਰ।
ਨੂਣ ਬਾਈ, ਨੂਣ, ਨੂਣ ਵੀ ਜੇ ਆ ਜਾਂਦਾ ਤਾਂ ਵੀ ਚੰਗੀ ਗੱਲ ਤੀ, ਚੱਲ ਮਾੜਾ ਮੋਟਾ ਕੰਮ ਲੈ ਲਾਂਦੇ।
ਕੁ ਤਾਂ ਕੁਛ
ਕੰਜਰ ਦਾ ਮਿੱਟੀ ਹੈਗੀ।